ਨਿਰਧਨ ਕੋ ਧਨੁ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨੁ, ਸਗਲ ਘਟਾ ਕੋ ਦੇਵੋ ਦਾਨੁ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਅਪਨੀ ਗਤਿ ਮਿਤਿ ਜਾਨਹੁ ਆਪੇ, ਆਪਨ ਸੰਗਿ ਆਪ ਪ੍ਰਭ ਰਾਤੇ। ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰੁ ਨ ਜਾਨਸਿ ਕੋਇ। ਨਿਰਧਨ ਕਉ ਧਨੁ ਤੇਰੋ ਨਾਉ, ਨਿਥਾਵੇ ਕੋ ਨਾਉ ਤੇਰਾ ਥਾਉ। ਨਿਮਾਨੇ ਕੋ ਪ੍ਰਭ ਤੇਰੋ ਮਾਨੁ, ਸਗਲ ਘਟਾ ਕੋ ਦੇਵੋ ਦਾਨੁ। ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਅਪਨੀ ਗਤਿ ਮਿਤਿ ਜਾਨਹੁ ਆਪੇ, ਆਪਨ ਸੰਗਿ ਆਪ ਪ੍ਰਭ ਰਾਤੇ। ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰੁ ਨ ਜਾਨਸਿ ਕੋਇ। ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰੁ ਨ ਜਾਨਸਿ ਕੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਨਿਰਧਨ ਕੋ ਧਨ ਤੇਰੋ ਨਾਮ। ਇਹ ਜਿਹੜਾ ਧਨ ਹੈ ਨਾ, ਇਹ ਤਾਂ ਬੰਦੇ ਨੇ ਬਣਾਇਆ, ਪਰ ਪ੍ਰਭੂ ਦਾ ਨਾਮ ਹੈ ਨਾ, ਇਹ ਆਤਮਿਕ ਜਿਹੜੀ ਜੋਤ ਹੈ ਨਾ ਏਕ ਓੰਕਾਰ ਦੀ, ਉਹਦੇ ਨਾਲ ਆਪਾਂ ਨੂੰ ਜੋੜਦਾ ਹੈ। ਇਹ ਧਨ ਬੜਾ ਨਿਰਾਲਾ ਹੈ। ਜਿਹਦੇ ਕੋਲੇ ਦੁਨੀਆ ਦਾ ਧਨ ਨਹੀਂ ਵੀ ਹੈਗਾ ਨਾ, ਪਰ ਜੇ ਨਾਮ ਧਨ, ਉਹ ਧਨੀ ਵਿਅਕਤੀ ਹੈ। ਰੋਟੀ ਖਾਣ ਨੂੰ ਸਭ ਨੂੰ ਮਿਲਦੀ ਹੈ, ਉਹ ਧਨ ਜੇ ਨਹੀਂ ਵੀ ਹੈਗਾ, ਫਿਰ ਵੀ ਉਹ ਧਨਵਾਨ ਹੈ। ਨਿਥਾਵੇਂ ਕੋ ਨਾਉ ਤੇਰਾ ਥਾਉ। ਤੇ ਜਿਹਦੇ ਕੋਲ ਕੋਈ ਥਾਂ ਨਹੀਂ, ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਤੇ ਪਰਮੇਸ਼ਵਰ ਦਾ ਨਾਮ ਹੈਗਾ ਨਾ, ਸਾਰੇ ਕਹਿੰਦੇ ਜੀ ਆਓ ਬੈਠੋ, ਸਾਡੇ ਆਓ, ਸਾਡੇ ਆਓ, ਇੱਧਰ ਵੀ ਕੀਰਤਨ ਕਰੋ, ਇੱਧਰ ਪਾਠ ਕਰੋ। ਤੇ ਉਹਦਾ ਪਰਮੇਸ਼ਵਰ ਦਾ ਨਾਮ ਹੀ ਉਹਦਾ ਥਾਨ ਬਣ ਜਾਂਦਾ। ਤੇ ਸਾਰਾ ਸਿੱਖ ਜਗਤ ਵੀ ਆਪਾਂ ਦੇਖਦੇ ਨਾ, ਤੇ ਕਿੰਨਾ ਮਾਣ ਮਿਲਦਾ ਉਹਦੇ ਕੋਲ। ਇਹ ਥੋੜ੍ਹੀ ਪੁੱਛਦੇ ਵੀ ਤੇਰੇ ਕੋਲ ਕਿੰਨੀ ਜਾਇਦਾਦ ਹੈ। ਨਿਮਾਣੇ ਕੋ ਪ੍ਰਭ ਤੇਰੋ ਮਾਨ, ਕੋਈ ਅਹੁਦਾ ਨਹੀਂ, ਕੋਈ ਵੱਡਾ ਕੋਈ ਸਰਕਾਰੀ ਪਦ ਨਹੀਂ, ਕੋਈ ਅਹੁਦਾ ਨਹੀਂ, ਪਰ ਫਿਰ ਵੀ ਜੇ ਪ੍ਰਭੂ ਦਾ ਨਾਮ ਹੈ ਤੇ ਕਿੰਨਾ ਮਾਣ ਸਤਿਕਾਰ ਵੀ ਆਪਾਂ ਨੂੰ ਮਿਲ ਜਾਂਦਾ। ਸਗਲ ਘਟਾ ਕੋ ਦੇਵੋ ਦਾਨ, ਸਾਰਿਆਂ ਨੂੰ ਦੇਣ ਵਾਲਾ ਭਾਈ ਪਰਮੇਸ਼ਵਰ ਹੈ। ਜਿਹਨੂੰ ਨਾਮਦਾਨ ਦਿੱਤਾ, ਉਹ ਸਭ ਤੋਂ ਧਨੀ ਹੈ। ਕਰਨ ਕਰਾਵਣਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਪਰਮੇਸ਼ਵਰ ਕਰਨਹਾਰ ਹੈ, ਉਹ ਸੁਆਮੀ ਹੈ, ਸਾਰੇ ਦਿਲਾਂ ਦੀ ਜਾਣਦਾ ਹੈ। ਅਪਨੀ ਗਤਿ ਮਿਤਿ ਜਾਨਹੁ ਆਪੇ, ਆਪਨ ਸੰਗਿ ਆਪ ਪ੍ਰਭ ਰਾਤੇ। ਆਪਣੀ ਲੀਲਾ ਉਹ ਆਪ ਜਾਣਦਾ। ਆਪਾਂ ਪਰਮੇਸ਼ਵਰ ਦੀ ਲੀਲਾ, ਉਹ ਕਿਸ ਤਰ੍ਹਾਂ ਉਹ ਸਾਰਿਆਂ ਦੇ ਪਿੱਛੇ ਉਹਦੀ ਤਾਕਤ ਵਰਤ ਰਹੀ ਹੈ, ਆਪਾਂ ਨਹੀਂ ਪਛਾਣ ਪਾਉਂਦੇ, ਆਪਾਂ ਹੁਕਮ ਨੂੰ ਨਹੀਂ ਪਛਾਣ ਪਾਉਂਦੇ। ਲੇਕਿਨ ਪ੍ਰਭੂ ਹੈ, ਉਹ ਕਰਤਾ ਪੁਰਖ ਹੈ, ਉਹਦੀ ਲੀਲਾ ਬੜੀ ਨਿਰਾਲੀ ਹੈ, ਉਹ ਸਾਰਿਆਂ ਦੇ ਅੰਦਰ ਵਸਦਾ ਹੈ। ਆਪਾਂ ਤਾਂ ਸਾਰੇ ਬੁਲਾਏ ਹੀ ਬੋਲਦੇ ਹਾਂ, ਜਿਸ ਤਰ੍ਹਾਂ ਉਹ ਆਪਾਂ ਨੂੰ ਬੁਲਾਉਂਦਾ ਹੈ, ਜਿਸ ਤਰ੍ਹਾਂ ਆਪਾਂ ਨੂੰ ਕਰਨ ਦੀ ਪ੍ਰੇਰਣਾ ਦਿੰਦਾ, ਉਸ ਤਰ੍ਹਾਂ ਹੀ ਆਪਾਂ ਕਰਦੇ ਹਾਂ। ਤੇ ਡੋਰੀ ਤਾਂ ਸਾਰੀ ਪਰਮੇਸ਼ਵਰ ਦੇ ਹੱਥ ਹੀ ਹੈ। ਸਗਲ ਘਟਾ ਕੇ ਅੰਤਰਜਾਮੀ, ਅਪਨੀ ਗਤਿ ਮਿਤਿ ਜਾਨਹੁ ਆਪੇ, ਆਪਨ ਸੰਗਿ ਆਪ ਪ੍ਰਭ ਰਾਤੇ। ਆਪਣੀ ਰਚਨਾ ਦੇ ਵਿੱਚ ਆਪ ਹੀ ਸਮਾਇਆ। ਐਂ ਨਹੀਂ ਕਿ ਰਚਨਾ ਬਣਾ ਕੇ ਕਿਤੇ ਹੋਰ ਬੈਠਾ, ਸਾਰਿਆਂ ਦੇ ਵਿੱਚ ਉਹੀ ਵਰਤ ਰਿਹਾ। ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰ ਨ ਜਾਨਸ ਕੋਇ। ਇਹ ਇੱਕ ਅਕਥ ਕਹਾਣੀ ਹੈ, ਜੇ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਨਾ, ਤਾਂ ਉਹ ਐਂ ਹੋ ਜਾਂਦਾ ਜਿਵੇਂ ਗੂੰਗੇ ਨੇ ਮਠਿਆਈ ਖਾ ਲਈ, ਉਹ ਮਠਿਆਈ ਦੱਸਣ ਬੈਠੇ, ਗੂੰਗੇ ਤੋਂ ਬੋਲਿਆ ਜਾਣਾ ਨਹੀਂ। ਐਡੀ ਅਪਰੰਪਾਰ ਲੀਲਾ ਹੈ। ਆਪਾਂ ਜੇ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਰਚਨਾ ਦੇ ਵਿੱਚ ਆਪ ਹੀ ਰਚਿਆ ਹੋਇਆ। ਵੈਸੇ ਆਪਾਂ ਜਦੋਂ ਕਹਿੰਦੇ ਨਾ ਦੁੱਧ ਦੇ ਵਿੱਚ ਘਿਓ ਸਾਰੇ ਪਾਸੇ ਰਚਿਆ ਹੋਇਆ, ਤੇ ਇਹ ਤਾਂ ਇੱਕ ਗੱਲ ਹੋਈ ਨਾ, ਲੇਕਿਨ ਪ੍ਰਭੂ ਦੀ ਲੀਲਾ ਇੰਨੀ ਅਪਰੰਪਾਰ ਹੈ ਤੇ ਆਪਾਂ ਨਹੀਂ ਕਰ ਸਕਦੇ। ਪ੍ਰਭੂ ਦੀ ਉਸਤਤ ਵੀ ਪ੍ਰਭੂ ਗੁਰੂ ਰੂਪ ਹੋ ਕਰਕੇ ਸਵੈਮ ਆਪਣੇ ਆਪ ਹੀ ਕਰਦੇ ਹਨ ਸਤਸੰਗਤ ਰੂਪ ਦੇ ਵਿੱਚ, ਆਪਾਂ ਨਹੀਂ ਕਰ ਸਕਦੇ। ਤੁਮਰੀ ਉਸਤਤਿ ਤੁਮ ਤੇ ਹੋਇ, ਤੇ ਸੰਗਤ ਪਰਮੇਸ਼ਰ ਸਰੂਪ ਹੁੰਦੀ ਹੈ, ਤੇ ਉੱਥੇ ਤਾਂ ਹੋ ਜਾਂਦੀ ਹੈ ਆਪ ਜਦੋਂ ਪਰਮੇਸ਼ਰ ਰੂਪ ਬਣ ਜਾਂਦੀ ਹੈ। ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰ ਨ ਜਾਨਸ ਕੋਇ। ਆਪਾਂ ਨਿੱਜੀ ਤੌਰ ਤੇ ਕੀ ਅੰਤ ਲੈ ਲੈਣਾ ਪਰਮੇਸ਼ਰ ਦਾ, ਆਪਣੀ ਓਨੀ ਸੋਚ ਹੁੰਦੀ ਹੋਈ ਨਹੀਂ। ਤੇ ਤੁਮਰੀ ਉਸਤਤਿ ਤੁਮ ਤੇ ਹੋਇ, ਨਾਨਕ ਅਵਰ ਨ ਜਾਨਸ ਕੋਇ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਸ਼੍ਰੰਖਲਾ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।